ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਧੰਨ ਮਾਈ ਭਗਤ YouTube channel ਤੇ।
ਕਾਫੀ ਸਾਰਾ ਸਮਾਨ ਲੈ ਕੇ ਵਿਆਹ ਦੀ ਵਧਾਈ ਦੇਣ ਵਾਸਤੇ ਗੁਰੂ ਹਰਰਾਏ ਸਾਹਿਬ ਜੀ ਦੇ ਚਰਨਾਂ ਵਿੱਚ ਕੀਰਤਪੁਰ ਸਾਹਿਬ ਜਾਂਦਾ ਹੈ ਤੇ ਉੱਥੇ ਜਾ ਕੇ ਗੁਰਮੁਖੋ ਜਦੋਂ ਮੱਥਾ ਟੇਕ ਕੇ ਬੈਠਾ, ਸਮਾਨ ਸਾਰਾ ਪਾਤਸ਼ਾਹ ਦੇ ਮੂਹਰੇ ਭੇਟਾ ਰੱਖਤਾ। ਇੰਨੇ ਨੂੰ ਇੱਕ ਮਾਤਾ ਆਈ ਜਿਹੜੀ ਬ੍ਰਾਹਮਣ ਪਰਿਵਾਰਾਂ ਵਿੱਚੋਂ ਸੀਗੀ, ਉਹਦੇ ਘਰ ਵਾਲੇ ਦੀ ਮੌਤ ਹੋ ਚੁੱਕੀ ਸੀ ਤੇ ਇੱਕੋ ਹੀ ਬੱਚਾ ਸੀਗਾ, ਆਪਣੇ ਪੁੱਤਰ ਦੇ ਆਸਰੇ ਸਮਾਂ ਲੰਘਾਉਂਦੀ ਸੀ। ਕੁਦਰਤ ਦਾਤੇ ਦੀ ਐਸੀ ਵਾਪਰੀ, ਉਹਦੇ ਪੁੱਤਰ ਦੀ ਮੌਤ ਹੋ ਗਈ। ਨੌਜਵਾਨ ਪੁੱਤ ਦੀ ਲੋਥ ਲੈ ਕੇ ਉਹ ਮਾਤਾ ਗੁਰੂ ਹਰਰਾਏ ਸਾਹਿਬ ਦੇ ਚਰਨਾਂ 'ਚ ਆ ਗਈ ਤੇ ਆ ਕੇ ਰੋਂਦਿਆਂ ਰੋਂਦਿਆਂ ਬੇਨਤੀ ਕੀਤੀ, ਪਾਤਸ਼ਾਹ, ਮੈਂ ਸੁਣਿਆ ਤੁਹਾਡੇ ਸਿੱਖ ਪਾਠ ਕਰਦੇ ਸੀ, ਪ੍ਰਭ ਭਾਵੈ ਬਿਨ ਸਾਸ ਦੇ ਰਾਖੈ, ਪ੍ਰਭ ਭਾਵੈ ਤਾਂ ਹਰ ਗੁਣ ਭਾਖੈ, ਤੇ ਮਹਾਰਾਜ ਮੇਰੇ ਪੁੱਤਰ ਦੀ ਮੌਤ ਹੋ ਗਈ। ਗੁਰੂ ਨਾਨਕ ਦੇ ਘਰ ਵਿੱਚ ਪਾਵਰ ਬਹੁਤ ਹੈ, ਮੈਂ ਇਹਦੀ ਸ਼ੋਭਾ ਸੁਣ ਕੇ ਆਈ ਹਾਂ, ਤੁਸੀਂ ਕਿਰਪਾ ਕਰੋ, ਮੇਰੇ ਪੁੱਤਰ ਨੂੰ ਰਾਜੀ ਕਰੋ। ਗੁਰੂ ਹਰਰਾਏ ਸਾਹਿਬ ਕਹਿੰਦੇ, ਬੀਬਾ, ਜੇ ਇਸ ਤਰ੍ਹਾਂ ਮੁਰਦਿਆਂ ਨੂੰ ਜਗਾਉਣ ਲੱਗੇ, ਲੋਕ ਮੁਰਦਿਆਂ ਦੇ ਢੇਰ ਲਾ ਦੇਣਗੇ ਗੁਰੂ ਘਰ। ਬਾਕੀ ਸਾਡੇ ਪਰਿਵਾਰ 'ਚ ਪਹਿਲਾਂ ਵੀ ਇਹ ਹੋਇਆ ਹੈ, ਬਾਬਾ ਅਟਲ ਜੀ ਨੇ ਮਰਿਆ ਹੋਇਆ ਮਿੱਤਰ ਜਿਉਂਦਾ ਕੀਤਾ ਸੀ, ਉਹਨੂੰ ਆਪ ਦੁਨੀਆ ਤੋਂ ਚਾਲੇ ਪਾਉਣੇ ਪਏ। ਬਾਬਾ ਗੁਰਦਿੱਤਾ ਜੀ ਨੇ ਮਰੀ ਹੋਈ ਗਊ ਜਿਉਂਦੀ ਕੀਤੀ ਗੁਰਦੁਆਰਾ ਜਿੱਦਵੜੀ ਸਾਹਿਬ, ਤੇ ਉਹਨਾਂ ਨੂੰ ਵੀ ਸੰਸਾਰ ਤੋਂ ਚਾਲੇ ਪਾਉਣੇ ਪਏ। ਮੇਰੇ ਦਾਦਾ ਜੀ ਗੁਰੂ ਹਰਗੋਬਿੰਦ ਸਾਹਿਬ, ਇਹ ਵੀ ਨੋਟ ਕਰਿਓ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰ ਭਾਈ ਗੁਰਦਿੱਤਾ ਜੀ, ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ। ਤੇ ਬਾਬਾ ਗੁਰਦਿੱਤਾ ਜੀ ਦੇ ਸੁਪੁੱਤਰ ਸਨ ਗੁਰੂ ਹਰਰਾਏ, ਗੁਰੂ ਹਰਗੋਬਿੰਦ ਸਾਹਿਬ ਦੇ ਪੋਤਰੇ। ਕਹਿਣ ਲੱਗੇ, ਸਾਡੇ ਦਾਦਾ ਜੀ ਇਹ ਬਚਨ ਕਰਦੇ ਹੁੰਦੇ ਕਿ ਭਾਈ ਵਾਹਿਗੁਰੂ ਪਰਮਾਤਮਾ ਦੇ ਭਾਣੇ 'ਚ ਰਹੀਦਾ ਹੈ, ਉਹਦੀ ਕੁਦਰਤ ਵਿੱਚ ਅਦਲਾ ਬਦਲੀ ਠੀਕ ਨਹੀਂ ਹੈ। ਇਸ ਕਰਕੇ ਬੀਬਾ, ਮਰੇ ਹੋਏ ਬੱਚੇ ਨੂੰ ਅਸੀਂ ਜਿਉਂਦਾ ਨਹੀਂ ਕਰ ਸਕਦੇ। ਹੁਕਮ ਹੈ ਸਾਡੇ ਦਾਦਾ ਜੀ ਦਾ।
ਤਾਂ ਉਹ ਮਾਈ ਤਾਂ ਰੋਣੀ ਲੱਗ ਗਈ ਤੇ ਆਲੇ ਦੁਆਲੇ ਤੋਂ ਸੰਗਤ ਵੀ ਖੜੀ ਹੋ ਕੇ ਕਹਿੰਦੀ, ਪਾਤਸ਼ਾਹ ਤੁਸੀਂ ਸਰਬ ਕਲਾ ਸਮਰੱਥ ਹੋ, ਇਹਨੇ ਵਿਚਾਰੀ ਨੇ ਗੁਰੂ ਘਰ ਦਾ ਆਸਰਾ ਤੱਕਿਆ, ਕਰ ਦਿਓ ਕਿਰਪਾ। ਹੁਣ ਸੰਗਤ ਦਾ ਵਚਨ ਹੋ ਗਿਆ ਤੇ ਸੰਗਤ ਦਾ ਕਿਹਾ ਪਾਤਸ਼ਾਹ ਕਦੇ ਵੀ ਨਹੀਂ ਮੋੜਦੇ। ਮਹਾਰਾਜ ਕਹਿੰਦੇ, ਚੰਗਾ ਭਾਈ, ਹਿਸਾਬ ਕਿਤਾਬ ਤਾਂ ਬਰਾਬਰ ਹੀ ਰਹਿਣਾ ਚਾਹੀਦਾ ਹੈ, ਦਾਦਾ ਜੀ ਦਾ ਹੁਕਮ ਹੈ। ਜਿਹੜਾ ਕੋਈ ਇਹਨੂੰ ਜਿਉਂਦਾ ਕਰਨਾ ਚਾਹੁੰਦਾ ਹੈ ਉਹ ਆਪਣੇ ਪ੍ਰਾਣ ਦੇ ਦੇ, ਇਹ ਬੱਚਾ ਜਿਉਂਦਾ ਹੋਵੇ। ਹੁਣ ਇਹ ਬਚਨ ਕੀਤਾ ਤੇ ਇੱਧਰ ਸਾਰੀ ਸੰਗਤ ਚੁੱਪ ਹੋ ਗਈ, ਕਿਉਂਕਿ ਮਰਨਾ ਸੌਖਾ ਨਹੀਂ ਹੈ ਗੁਰਮੁਖੋ। ਕਹਿੰਦੇ ਹੀ ਆ ਵੀ ਤੇਰੀ ਜਗ੍ਹਾ ਮੈਂ ਮਰ ਜਾਂਦਾ, ਆਹ ਹੋ ਜੇ ਉਹ ਹੋ ਜੇ, ਕਮਾਉਣਾ ਬਹੁਤ ਔਖਾ ਹੈ। ਸਾਰੀ ਸੰਗਤ ਚੁੱਪ, ਮਾਈ ਵੀ ਚੁੱਪ, ਇਹ ਵੀ ਨਹੀਂ ਵੀ ਮੈਂ ਹੀ ਖੜਾ ਹੋ ਜਾ। ਚੱਲ ਇੱਧਰੋਂ ਭਾਈ ਜਿਉਣ ਜਿਹੜਾ ਗਿਆ ਸੀ ਨਾ, ਦੇਖੋ ਵੱਡਿਆਂ ਦੀ ਪਿਰਤ ਸੀ। ਜਿਵੇਂ ਪਹਿਲਾਂ ਸੁਣਿਆ ਨਾ, ਭਾਈ ਭਗਤੂ ਜੀ ਵੀ ਕਹਿੰਦੇ ਅਸੀਂ ਬਚਨ ਨਹੀਂ ਮੋੜਦੇ, ਤੇ ਅੱਗੇ ਫਿਰ ਬੱਚੇ ਵੀ ਉਹਨਾਂ ਦੇ। ਭਾਈ ਜਿਉਣ ਦੇ ਮਨ ਵਿੱਚ ਖਿਆਲ ਆਇਆ, ਮਨਾ ਸਾਡਾ ਪਰਿਵਾਰ ਹੈ ਜਿਹੜਾ ਇਹ ਗੁਰੂ ਘਰ ਨੂੰ ਸਮਰਪਿਤ ਹੈ ਤੇ ਗੁਰੂ ਦਾ ਬਚਨ ਤਾਂ ਮੋੜੇ ਨਹੀਂ ਜਾ ਸਕਦਾ। ਜੇ ਗੁਰੂ ਸਾਹਿਬ ਕਹਿੰਦੇ ਨੇ ਵੀ ਇਹ ਬੱਚਾ ਜਿਉਂਦਾ ਹੋ ਜੂ, ਕੋਈ ਆਪਣੇ ਪ੍ਰਾਣ ਦੇਵੇ, ਚਲੋ ਮੈਂ ਹੀ ਦੇ ਦਿਆਂ। ਭਾਈ ਜਿਉਣ ਉੱਠਿਆ, ਭਾਈ ਭਗਤੂ ਜੀ ਦੀ ਸਮਾਧ ਸੀ ਜਿੱਥੇ, ਕੋਲੇ ਜਾ ਕੇ ਪੈ ਗਿਆ, ਉੱਪਰ ਲੈ ਲਈ ਚਾਦਰ, ਨਾਲੇ ਤਾਂ ਉੱਪਰ ਚਾਦਰ ਲੈ ਕੇ ਪਈ ਜਾਂਦਾ ਹੈ, ਨਾਲੇ।